ਸੂਫੀ ਗਾਇਕਾ ਨੂਰਾਂ ਸਿਸਟਰ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਆ ਗਈਆਂ ਹਨ। ਦਰਅਸਲ ਇੱਕ ਵਿਅਕਤੀ ਨੇ ਨੂਰਾਂ ਸਿਸਟਰ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨ ਦਾ ਦੋਸ਼ ਲਾਇਆ ਹੈ। ਵਿਅਕਤੀ ਨੇ ਇਸ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ। ਥਾਣਾ ਚਾਰ ਦੇ ਅਧੀਨ ਆਉਂਦੇ ਨਕੋਦਰ ਚੌਂਕ ਨੇੜੇ ਬੀਤੀ ਰਾਤ ਹੋਈ ਲੜਾਈ ਦੇ ਦੌਰਾਨ ਮਾਹੌਲ ਤਣਾਅਪੂਰਨ ਹੋ ਗਿਆ ਸੀ। ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਗਈ ਅਤੇ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਾ ਕਿ ਨੂਰਾਂ ਸਿਸਟਰ ਆਪਣੀ ਟੀਮ ਦੇ ਨਾਲ ਭੈਣਾਂ ਦਾ ਸਮਾਨ ਲੈਣ ਦੇ ਲਈ ਨਕੋਦਰ ਚੌਂਕ ਦੇ ਵਿੱਚ ਆਈਆਂ ਸਨ, ਜਿੱਥੇ ਸਤਨਾਮ ਨਗਰ ਦਾ ਰਹਿਣ ਵਾਲਾ ਸਚਿਨ ਬੱਗਾ ਅਤੇ ਉਸ ਦੀ ਪਤਨੀ ਨੂਰਾਂ ਸਿਸਟਰ ਦੇ ਕੋਲ ਉਹਨਾਂ ਦੀਆਂ ਫੋਟੋਆਂ ਖਿੱਚਣ ਦੇ ਲੱਗੇ ਸਨ। ਜਾਂਚ ਅਧਿਕਾਰੀ ਨੇ ਵੀ ਦੱਸਿਆ ਕਿ ਉਹਨਾਂ ਦਾ ਦੋਸ਼ ਹੈ ਕਿ ਨੂਰਾਂ ਸਿਸਟਰ ਦੇ ਨਾਲ ਮਿਲ ਕੇ ਲੜਕਿਆਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਜਿਸ ਦੇ ਦੌਰਾਨ ਉਹਨਾਂ ਦੇ ਹੱਥਾਂ ਤੇ ਸੱਟਾਂ ਲੱਗੀਆਂ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਇੱਕ ਰਾਤ ਕੱਲ ਵਾਪਿਆ ਅ, ਵਾਪ- ਅ, ਜਿਹੜਾ ਵਾਕਿਆ ਵਾਪਰਿਆ, ਉਹਦਾ ਪੂਰਾ ਥੋੜਾ ਦੱਸੂਗੇ ਕੀ ਰੀਜ਼ਨ ਕੀ ਸੀ ਜਿਹੜਾ ਨੂਰਾ ਸਿਸਟਰ ਦੇ ਨਾਲ ਰਾਤੀ ਕੋਈ ਇੱਥੇ ਝੜਪ ਹੋਈ ਹੈ, ਕਿਸੇ ਦੇ ਸੱਟ ਪੇਟ ਵੀ ਲੱਗੀ?
ਮੈਂ ਨਾਈਟ ਡੋਮੀਨੇਸ਼ਨ ਤੇ ਸੀਗਾ ਰਾਤ ਤੇ ਢਾਈ ਕੁ ਵਜੇ ਮੈਨੂੰ ਮੈਸੇਜ ਮਿਲਿਆ ਸੀ ਕੋਈ ਇੱਥੇ ਵੀ ਐਕਸੀਡੈਂਟ ਹੋਇਆ ਵਾ, ਜਿਹਦੇ ਤੇ ਮੈਂ ਇੱਥੇ ਮੌਕੇ ਤੇ ਫਿਰ ਮੁੱਕੜ ਸਾਹਿਬ ਦਾ ਹੈਗਾ ਪੈਟਰੋਲ ਪੰਪ, ਉੱਥੇ ਪੁੱਜਾ ਵਾਂ, ਜਿੱਥੇ ਕਿ ਐਕਟਿਵਾ ਦਾ ਤੇ ਸਵਾਰ ਸੀਗੀ ਕੋਈ ਮਹੰਤ ਬਾਬਾ ਸੀਗਾ ਜਿਹਦੇ ਫ੍ਰੈਕਚਰ ਹੋਇਆ ਪਿਆ ਸੀ ਲੱਤ ਤੇ। ਤੇ ਉੱਥੇ ਜਾ ਕੇ ਫਿਰ ਮੈਨੂੰ ਪਤਾ ਲੱਗਾ ਵੀ ਇੱਥੇ ਇਸ ਤੋਂ ਪਹਿਲਾਂ ਕੋਈ ਨੂਰਾ ਸਿਸਟਰ ਜਿਹੜੀ ਹੈਗੀ ਹੈ ਤੇ ਹੰਗਰੀ ਪੁਆਇੰਟ ਤੇ ਕੋਈ ਸਮਾਨ ਲੈਣ ਆਏ ਸੀਗੇ, ਜਿੱਥੇ ਇੱਕ ਸਚਨ ਬੱਗਾ ਨਾਂ ਦਾ ਬੰਦਾ ਸੀਗਾ ਜਿਹਦੇ ਨਾਲ ਮਿਸਿਜ ਆਂਚਲ ਨਾਂ ਸੀ ਉਹਨਾਂ ਦਾ, ਉਹ ਆਏ ਸੀਗੇ। ਉਹਨਾਂ ਦੇ ਆਪਸ ਵਿੱਚ ਕੋਈ ਪਿਕ ਲੈਣ ਤੋਂ ਇੱਕ ਦੂਜੇ ਨਾਲ ਫੋਟੋ ਖਿਚਾਉਣ ਤੋਂ, ਸਾਡੇ ਨਾਲ ਫੋਟੋ ਖਿਚਾਓ, ਪਰ ਨੂਰਾ ਸਿਸਟਰ ਕਹਿੰਦੀ ਸੀ ਮੈਂ ਤੁਹਾਡੇ ਨਾਲ ਫੋਟੋ ਜਿਹੜੀ ਹੈ ਨਹੀਂ ਖਿਚਾਉਣੀ ਆ। ਤੇ ਉਹਦੇ ਤੇ ਆਪਸ ਵਿੱਚ ਇਹਨਾਂ ਦਾ ਆਪਸ ਵਿੱਚ ਝਗੜਾ ਇੱਥੇ ਹੋ ਗਿਆ ਤੇ ਉਹ ਸਚਨ ਬੱਗਾ ਕਹਿੰਦਾ ਸੀ ਕਿ ਨੂਰਾ ਸਿਸਟਰ ਦੇ ਨਾਲ ਉਹਦਾ ਜਿਹੜਾ ਹਸਬੈਂਡ ਸੀਗਾ ਉਸਮਾਨ, ਉਹਨੇ ਮੇਰੀ ਕਿਰਪਾਨ ਮਾਰੀ ਹੱਥ ਤੇ, ਤੇ ਉਸ ਤੋਂ ਬਾਅਦ ਉਹ ਫਿਰ ਮੌਕਾ ਤੋਂ ਭੱਜ ਗਿਆ ਸੀਗਾ। ਸਾਨੂੰ ਤਾਂ ਇੱਥੇ ਮੌਕੇ ਤੇ ਨਹੀਂ ਕੋਈ ਮਿਲਿਆ। ਅਸੀਂ ਅੱਜ ਸੀਸੀਟੀਵੀ ਕੈਮਰੇ ਹੁਣ ਚੈੱਕ ਕੀਤੇ ਆ, ਜਿਹਦੇ ਚੋਂ ਇੱਕ ਬੰਦਾ ਕਿਰਪਾਨ ਲੈ ਕੇ ਲੈ ਕੇ ਆਉਂਦਾ ਨਜ਼ਰ ਆ ਰਿਹਾ ਇੱਕ ਬੰਦਾ, ਉਹ ਆਇਡੈਂਟੀਫਾਈ ਕਰ ਰਹੇ ਆ। ਦੂਜਾ ਸੱਜਣ ਬੱਗਾ ਰਾਤ ਉਹਨੂੰ ਫਿਰ ਮੈਂ ਲੋੜੀਂਦਾ ਪ੍ਰਬੰਧ ਕਰਕੇ ਗੱਡੀ ਦਾ ਪੁਲਿਸ ਵਾਲੀ ਗੱਡੀ 'ਚ ਪਾ ਕੇ ਇਲਾਜ ਵਾਸਤੇ ਸਿਵਲ ਹਸਪਤਾਲ ਦਾਖਲ ਕਰਾਇਆ ਸੀਗਾ, ਜਿਹੜਾ ਉੱਥੋਂ ਮਲਮ ਪੱਟੀ ਕਰਾ ਕੇ ਘਰ ਵਾਪਸ ਜਾ ਚੁੱਕਾ। ਅਜੇ ਤੱਕ ਸਾਨੂੰ ਐਮ ਐਲ ਆਰ ਜਾਂ ਕੋਈ ਸ਼ਿਕਾਇਤ ਉਹਦੀ ਥਾਣੇ ਮੌਸੂਲ ਨਹੀਂ ਹੋਈ। ਤੇ ਜਿਹੜਾ ਦੂਜਾ ਐਕਸੀਡੈਂਟ ਵਾਲਾ ਕੇਸ ਸੀਗਾ, ਉਹ ਇੱਕ ਗੱਡੀ ਹੁਣ ਅਸੀਂ ਕੈਮਰਾ ਚੈੱਕ ਕੀਤਾ ਆ, ਕੋਈ ਕਾਲੇ ਰੰਗ ਦੀ ਫਾਰਚੂਨਰ ਹੋਰ ਗੱਡੀ ਰੌਂਗ ਸਾਈਡ ਜਿਹੜੀ ਆਈ ਆ, ਜਿਹੜਾ ਉਸ ਪਾਸੋਂ ਇਹ ਮਹੰਤ ਬਾਬਾ ਆਪਣੀ ਐਕਟਿਵਾ ਤੇ ਆ ਰਿਹਾ ਸੀ ਕੋਈ ਬਸ, ਉਹ ਇਹਦੇ ਨਾਲ ਇਹਦਾ ਐਕਸੀਡੈਂਟ ਹੋਇਆ ਵਾ। ਉਹਨਾਂ ਗੱਡੀਆਂ ਨਾਲ ਇਹਦਾ ਐਕਸੀਡੈਂਟ ਤਾਂ ਨਹੀਂ ਹੈਗਾ ਜਾਪਦਾ, ਪਰ ਇਹ ਤਫਤੀਸ਼ ਜਾਰੀ ਹੈ, ਅਸੀਂ ਫਿਰ ਵੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ।
ਸਰ, ਕੰਪਲੇਂਟ ਆ ਗਈ ਜਿਨ੍ਹਾਂ ਨੇ ਜਿਨ੍ਹਾਂ ਤੇ ਤਲਵਾਰ ਵੱਜੀ ਨੇ ਉਹਨਾਂ ਵੱਲੋਂ?
ਤੇ ਉਹਨਾਂ ਦੀ ਕੰਪਲੇਂਟ ਨਹੀਂ ਅਜੇ ਆਈ। ਉਹ ਐਮਐਲਆਰ ਕਟਾ ਕੇ ਰਾਤ ਫਿਰ ਡਾਕਟਰ ਉਹ ਘਰੇ, ਜਿਹੜਾ ਕੰਪਿਊਟਰ ਵਾਲਾ ਸੀ, ਉਹ ਘਰੇ ਵੀ ਡਿਊਟੀ ਤੇ ਨਹੀਂ ਆਇਆ ਸੀ, ਉਹਨਾਂ ਨੇ ਸਾਨੂੰ ਅਜੇ ਤੱਕ ਪਹੁੰਚ ਨਹੀਂ ਕੀਤੀ।
ਸਰ, ਜਿਸ ਤਰ੍ਹਾਂ ਤਲਵਾਰਾਂ ਲਹਿਰਾਈਆਂ ਗਈਆਂ, ਕੀ ਕਾਰਵਾਈ ਕੀਤੀ ਜਾਵੇਗੀ?
ਇਹ ਬਹੁਤ ਮਾੜੀ ਗੱਲ ਆ। ਅਸੀਂ ਉਹੀ ਤਫਤੀਸ਼ ਕਰ ਰਹੇ ਹਾਂ ਵੀ ਉਹ ਕਿਹੜਾ ਬੰਦਾ ਸੀ ਜਿਹੜਾ ਤਲਵਾਰ ਲੈ ਕੇ ਘੁੰਮ ਰਿਹਾ ਸੀਗਾ। ਹੁਣ ਸਾਨੂੰ
ਸੀਸੀਟੀਵੀ ਦੇ ਵਿੱਚ ਸ਼ਰੇਆਮ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਲਵਾਰਾਂ ਵੀ ਲਹਿਰਾਈਆਂ ਗਈਆਂ।
ਲਹਿਰਾਈ ਗਈ ਹੈ, ਇਹ ਮਾੜੀ ਗੱਲ ਆ। ਅਸੀਂ ਕੋਈ ਨਹੀਂ, ਅਸੀਂ ਜਿਹੜੀ ਜੋ ਰੂਲ ਮਿਲ ਕੇ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੋ ਸਾਨੂੰ ਬਿਆਨ ਮਿਲੇਗਾ।
ਜਿਹੜੇ ਕਿੰਨਰ ਦੇ ਸੱਟ ਲੱਗੀ ਹੈ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਉਹਨਾਂ ਦੇ ਲੱਤ ਤੇ ਫ੍ਰੈਕਚਰ ਆਇਆ ਵਾ, ਜੀ ਕਾਫੀ ਉਹਨਾਂ ਦਾ ਟੱਚਿੰਗ ਹੋਈ ਆ, ਗੱਡੀ ਤੋਂ ਵੀ ਸਾਰੀ ਡੈਮੇਜ ਹੋ ਗਈ ਆ ਐਕਟਿਵਾ ਤੇ। ਪਰ ਹੁਣ ਸਾਨੂੰ ਪਤਾ ਲੱਗਾ ਸੀ, ਹੁਣ ਮੈਸੇਜ ਮਿਲਿਆ ਸੀ ਰਾਤ ਅਸੀਂ ਸਿਵਲ ਹਸਪਤਾਲ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।